ਵਾਰਡ ਨੰਬਰ ਤੇਰਾਂ ਦੇ ਵਿੱਚ ਅ, ਤੁਸੀਂ ਆਪਣਾ ਸੁਭਾਵੀ ਉਮੀਦਵਾਰ ਹੈਗੇ ਆ?
ਹਾਂ, ਬਿਲਕੁਲ ਹੈ ਜੀ। ਔਰ ਬਰਾੜ ਸਾਹਿਬ ਮੈਨੂੰ ਟਿਕਟ ਦੀ ਹਾਂ ਬਹੁਤ ਪਹਿਲਾਂ ਕਰ ਚੁੱਕੇ ਆ।
ਹਾਂਜੀ ਜੀ।
ਹਾਂਜੀ।
ਨਾ ਬੱਚਾ ਲੰਘ ਸਕਦਾ, ਨਾ ਇੱਥੋਂ ਬਜ਼ੁਰਗ ਲੰਘ ਸਕਦਾ, ਨਾ ਜਵਾਨ ਲੰਘ ਸਕਦਾ। ਕਈਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਕਈਆਂ ਦਾ ਜਾਣੀ ਕਿ ਨੁਕਸਾਨ ਹੋ ਚੁੱਕਾ ਇੱਥੋਂ।
ਤੁਹਾਨੂੰ ਬਰਾੜ ਸਾਹਿਬ, ਹਾਂਜੀ, ਤੁਹਾਨੂੰ ਬਰਾੜ ਸਾਹਿਬ ਨੇ ਕਿਹਾ ਨਾ, ਨਾ ਟਾਇਰ ਭਿੱਜੂਗਾ ਤੇ ਨਾ ਪੈਰ ਭਿੱਜੂਗਾ।
ਬਿਲਕੁਲ। ਕੀ ਭਰੋਸਾ ਦਿੱਤਾ ਤੁਹਾਨੂੰ?
ਜਿੱਦਾਂ ਤੁਹਾਨੂੰ ਬਰਾੜ ਸਾਹਿਬ ਨੇ ਦੱਸਿਆ ਹੈਗਾ ਆ ਵੀ ਇਹਦਾ ਸੀਵਰੇਜ ਦਾ ਜਿਹੜਾ ਟੈਂਡਰ ਅਲੱਗ ਲਾਇਆ ਅਤੇ ਜਿਹੜਾ ਇੰਟਰਲੋਕਿੰਗ ਟਾਇਲ ਦਾ ਉਹ ਜਿਹੜਾ ਵਾਰਡ ਜਿਹੜਾ ਹੈਗਾ ਟੈਂਡਰ ਅਲੱਗ ਹੈਗਾ ਆ।
ਹਾਂ ਜੀ।
ਵੀ ਸਾਡੇ ਚਰਸੀ ਗੇਟ, ਛੋਟਾ ਚੌਂਕ ਅਤੇ ਆਪਣਾ ਸਰਾਫਾਂ ਬਾਜ਼ਾਰ ਜਿਹੜੀ ਬਹੁਤ ਪੁਰਾਣੀ ਪ੍ਰੋਬਲਮ ਹੈਗੀ ਆ, ਸੀਵਰੇਜ ਲੌਗਿੰਗ ਰਹਿੰਦੀ ਹੈਗੀ ਆ, ਵਾਟਰ ਲੌਗਿੰਗ ਔਰ ਸੀਵਰੇਜ ਦੀ ਪ੍ਰੋਬਲਮ ਹੈਗੀ ਆ।
ਅੱਜ ਤੁਸੀਂ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਮੈਂ ਬੜੇ ਚਿਰ ਤੋਂ ਡਿਮਾਂਡ ਸੀਗੀ, ਇੱਥੇ ਸੀਵਰੇਜ ਦੀ ਸਮੱਸਿਆ ਸੀਗੀ, ਉਹਦਾ ਅਸੀਂ ਅੱਜ ਕੰਮ ਸ਼ੁਰੂ ਕਰਾਇਆ ਔਰ ਮਹੱਲਾ ਨਿਵਾਸੀਆਂ ਨੇ ਔਰ ਸਰਪੰਚ ਸਾਹਿਬ ਨੇ ਜੋ ਸਾਨੂੰ ਸੁਝਾਅ ਦਿੱਤੇ ਹੈ ਕਿ ਜਿੰਨੀ ਗਲੀ ਪੱਟੋ ਓਨਾ ਸੀਵਰੇਜ ਪੈ ਜੇ, ਉਨੀ ਟਾਇਲ ਲੱਗ ਜੇ, ਕਿਉਂਕਿ ਕਰੋਨਾ ਤੋਂ ਬਾਅਦ ਹੁਣ ਜਾ ਕੇ ਜਿਹੜਾ ਹੈਗਾ ਵਪਾਰ ਖੁੱਲ੍ਹਿਆ ਹੈ ਤੇ ਜੇ ਹੁਣ ਅਸੀਂ ਗਲੀਆਂ ਸਾਰੀਆਂ ਪੱਟ ਦਿਆਂਗੇ ਤੇ ਜੇ ਹੁਣ ਵਪਾਰ ਨੂੰ ਕਿਸੇ ਕਿਸਮ ਦਾ ਧੱਕਾ ਲੱਗਦਾ ਹੈ, ਲੋਕਾਂ ਦਾ ਨੁਕਸਾਨ ਹੋਏਗਾ। ਅਸੀਂ ਇਹ ਨੁਕਸਾਨ ਕਿਸੇ ਕੀਮਤ ਤੇ
ਇਹ ਜਿਹੜਾ ਪ੍ਰੋਜੈਕਟ ਹੈਗਾ ਕਿੰਨੇ ਦਾ ਹੈਗਾ ਜੀ?
ਸਰ, ਜਿਹੜਾ ਪਾਣੀ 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 ਬਹੁਤ ਪਾਣੀ ਦੇ ਇੱਥੇ ਇੰਨਾ ਕੁ ਹੋ ਜਾਂਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਲੰਘਣਾ ਇੱਥੋਂ ਦੀ ਮੁਸ਼ਕਲ ਹੋ ਜਾਂਦਾ ਇਸ ਗਲੀ ਦੇ ਵਿੱਚ।
ਸਰ, ਉਹਦਾ ਸਮਾਧਾਨ ਤੇ ਕਰਨ ਆਏ ਆ ਜੀ।
ਮੇਨ ਪ੍ਰੋਬਲਮ ਜਿਹੜੀ ਜੀ। ਸੁਨੀਲ ਕੁਮਾਰ ਬੱਗਾ ਜੀ ਸਾਡੇ ਨਾਲ ਮੌਜੂਦ ਨੇ, ਵਾਰਡ ਨੰਬਰ ਤੇਰਾਂ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬੱਗਾ ਜੀ, ਸ- ਅ, ਸਵਾਗਤ ਹੈ ਤੁਹਾਡਾ Ekta Lehar ਟੀਵੀ ਦਾ ਜੀ।
ਹਾਂਜੀ ਹਾਂਜੀ, ਧੰਨਵਾਦ ਜੀ।
ਅ, ਬਰਾੜ ਸਾਹਿਬ ਆਏ ਤੁਹਾਡੇ ਕੋਲ ਅੱਜ, ਕਿਸ ਤਰ੍ਹਾਂ ਕੀ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ, ਬਰਾੜ ਸਾਹਿਬ, ਜਿੱਦਾਂ ਤੁਸੀਂ ਜਾਣਦੇ ਹੋ ਸਾਰੇ ਵੀ ਸਾਡੇ ਚਰਸੀ ਗੇਟ, ਛੋਟਾ ਚੌਂਕ ਅਤੇ ਆਪਣਾ ਸਰਾਫਾਂ ਬਾਜ਼ਾਰ ਜਿਹੜੀ ਬਹੁਤ ਪੁਰਾਣੀ ਪ੍ਰੋਬਲਮ ਹੈਗੀ ਆ, ਸੀਵਰੇਜ ਲੌਗਿੰਗ ਰਹਿੰਦੀ ਹੈਗੀ ਆ, ਵਾਟਰ ਲੌਗਿੰਗ ਔਰ ਸੀਵਰੇਜ ਦੀ ਪ੍ਰੋਬਲਮ ਹੈਗੀ ਆ ਅਤੇ ਬਹੁਤ ਪੁਰਾਣੀ ਪ੍ਰੋਬਲਮ ਸਾਡੀ ਵਾਰਡ ਦੀ ਹੈਗੀ।
ਜੀ
ਇਹ ਵਾਰਡ ਨਹੀਂ, ਸਾਰੇ ਸ਼ਹਿਰ ਦੀ ਪ੍ਰੋਬਲਮ ਆ ਢੀਂਗਰਾ ਸਾਹਿਬ।
ਜੀ ਜੀ।
ਅਤੇ ਮੈਂ ਜਦੋਂ ਵਾਰਡ ਨੰਬਰ ਤੇਰਾਂ ਤੋਂ ਪਿਛਲੇ ਪਿਛਲੇ ਵਾਰੀ ਇਲੈਕਸ਼ਨ ਲੜਿਆ ਅਤੇ ਉਦੋਂ ਵੀ ਅਸੀਂ
ਅ, ਬੱਗਾ ਸਾਹਿਬ, ਇੱਕੋ ਸਵਾਲ ਅਸੀਂ ਕਰਨਾ ਚਾਹਾਂਗੇ, ਇਹਦਾ ਕੀ ਹੱਲ ਕੀ ਕੱਢਿਆ ਜੀ? ਬਰਾੜ ਸਾਹਿਬ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਇਹਦਾ ਹੱਲ ਜਿੱਦਾਂ ਤੁਹਾਨੂੰ ਬਰਾੜ ਸਾਹਿਬ ਨੇ ਦੱਸਿਆ ਹੈਗਾ ਆ ਵੀ ਇਹਦਾ ਸੀਵਰੇਜ ਦਾ ਜਿਹੜਾ ਟੈਂਡਰ ਅਲੱਗ ਲਾਇਆ ਅਤੇ ਜਿਹੜਾ ਇੰਟਰਲੋਕਿੰਗ ਟਾਇਲ ਦਾ ਉਹ ਜਿਹੜਾ ਵਾਰਡ ਜਿਹੜਾ ਹੈਗਾ ਟੈਂਡਰ ਅਲੱਗ ਹੈਗਾ ਆ ਔਰ ਪ੍ਰੋਪਰ ਤਰੀਕੇ ਨਾਲ, ਜੋ ਤਰੀਕੇ ਨਾਲ ਇਹ ਬਣਦਾ ਹੈਗਾ ਆ ਵੀ ਜੋ ਤਰੀਕੇ ਨਾਲ ਬਣਦਾ ਪ੍ਰੋਪਰ ਵੀ ਉਸ ਤਰੀਕੇ ਨਾਲ ਇਹਦਾ ਹੱਲ ਕੀਤਾ ਜਾਊਗਾ।
ਹਾਂ ਜੀ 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 ਜੀ। ਮੈਂ ਇੱਕ ਇੱਕ ਮਿੰਟ ਰੋਕ ਰਿਹਾ ਤੁਹਾਨੂੰ।
ਹਾਂਜੀ
ਇਹ ਸਮੱਸਿਆ ਜਿਹੜੀ ਆ ਤੀਹ ਚਾਲੀ ਸਾਲ ਪੁਰਾਣੀ ਆ, ਇੱਥੋਂ ਨਾ ਕੋਈ, ਮੈਂ ਜਿਵੇਂ ਬਰਾੜ ਸਾਹਿਬ ਨੂੰ ਦੱਸਿਆ ਸੀ, ਨਾ ਬੱਚਾ ਲੰਘ ਸਕਦਾ, ਨਾ ਇੱਥੋਂ ਬਜ਼ੁਰਗ ਲੰਘ ਸਕਦਾ, ਨਾ ਜਵਾਨ ਲੰਘ ਸਕਦਾ।
ਹਾਂਜੀ ਹਾਂਜੀ, ਤੁਹਾਨੂੰ ਬਰਾੜ ਸਾਹਿਬ, ਹਾਂਜੀ,
ਕਈਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਕਈਆਂ ਦਾ ਜਾਣੀ ਕਿ ਨੁਕਸਾਨ ਹੋ ਚੁੱਕਾ ਇੱਥੋਂ।
ਤੁਹਾਨੂੰ ਬਰਾੜ ਸਾਹਿਬ ਨੇ ਕਿਹਾ ਨਾ, ਨਾ ਟਾਇਰ ਭਿੱਜੂਗਾ ਤੇ ਨਾ ਪੈਰ ਭਿੱਜੂਗਾ।
ਬਿਲਕੁਲ।
ਔਰ ਅਸੀਂ ਅਸੀਂ ਪੂਰੇ ਇਮਾਨਦਾਰੀ ਨਾਲ ਕੰਮ ਕਰਾਂਗੇ।
ਨਹੀਂ ਜੀ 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 ਜੀ।
ਅਸੀਂ ਪੋਲੀਟਿਕਸ ਵਿੱਚ ਆਏ ਹੈਗੇ ਹਾਂ ਲੋਕ ਸੇਵਾ ਵਾਸਤੇ, ਨਾ ਕਿ ਅਸੀਂ ਦੁਕਾਨਦਾਰੀ ਬਣਾਈਏ ਇਹਨੂੰ।
ਚਲੋ ਆਪਾਂ ਕਨਫਰਮ ਕਰ ਲੈਂਦੇ, ਵਾਰਡ ਨੰਬਰ ਤੇਰਾਂ ਦੇ ਵਿੱਚ ਤੁਸੀਂ ਆਪਣਾ ਸੁਭਾਵੀ ਉਮੀਦਵਾਰ ਹੈਗੇ ਆ?
ਸਾਨੂੰ। ਹਾਂ, ਬਿਲਕੁਲ ਹੈ ਜੀ। ਔਰ ਬਰਾੜ ਸਾਹਿਬ ਮੈਨੂੰ ਟਿਕਟ ਦੀ ਹਾਂ ਬਹੁਤ ਪਹਿਲਾਂ ਕਰ ਚੁੱਕੇ ਆ।
ਹਾਂਜੀ ਜੀ ਜੀ ਨਹੀਂ, ਹਾਂ ਕਰ ਚੁੱਕੇ ਆ ਜਾਂ ਸੁਭਾਵੀ ਸੁਭਾਵੀ ਹਾਲੇ ਤਾਂ ਹਾਲੇ ਸੁਭਾਵੀ ਸੁਭਾਵੀ ਉਮੀਦਵਾਰ ਆ ਬੱਗਾ ਜੀ।
ਔਰ ਉਸੇ ਬਿਲਕੁਲ ਹਾਂ, ਬਿਲਕੁਲ ਬਿਲਕੁਲ, ਨਾ ਨਾ ਨਾ, ਬਿਲਕੁਲ ਹਾਂ ਕਰ ਚੁੱਕੇ ਆ ਜੀ। ਨਾ ਨਾ ਜੀ, ਬਿਲਕੁਲ ਨਹੀਂ, ਸੰਭਾਵੀ ਨਹੀਂ।
ਅ, ਅ, ਬਿਲਕੁਲ ਕਨਫਰਮ ਕਰਾਂਗੇ। ਇਸ ਤੋਂ ਪਹਿਲੇ ਅ, ਗੋਪੀ ਦੀ ਵਾਰਡ ਚੋਂ ਵੀ ਆਏ ਸੀ, ਉਹਨਾਂ ਨੇ ਵੀ ਕਿਹਾ ਸੀ ਜੋ ਸਾਡੀ ਪਾਰਟੀ ਡਿਸੀਜਨ ਲੈ ਗਈ ਉਹ ਉਹਦੇ ਬਾਰੇ ਆ, ਹਾਲੇ ਜਾਣੀ ਸੁਭਾਵੀ ਉਹ ਸੁਭਾਵੀ ਤੁਸੀਂ ਕਹਿ ਸਕਦੇ।
ਪਾਰ ਜੋ ਪਾਰਟੀ ਡਿਸੀਜਨ ਹੈ ਉਹਦੇ ਮੈਂ ਨਾਲ ਖੜਾ ਆ, ਔਰ ਮੈਨੂੰ ਸੌ ਪਰਸੈਂਟ ਉਮੀਦ ਹੈਗੀ ਆ ਵੀ ਇਹ ਟਿਕਟ ਜਿਹੜੀ ਵਾਰਡ ਨੰਬਰ ਤੇਰਾਂ ਦੀ ਹੈਗੀ ਆ, ਉਹ ਬਰਾੜ ਸਾਹਿਬ ਨੇ ਮੈਨੂੰ ਹੀ ਦੇਣੀ ਹੈ।
ਜੀ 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 ਜੀ।
ਔਰ ਮੈਂ ਆਪਣੇ ਵਾਰਡ ਨੰਬਰ ਤੇਰਾਂ ਦੇ ਇਕੱਲੇ ਇਕੱਲੇ ਵੋਟਰ ਨੂੰ ਯਕੀਨ,
ਇਹ ਸ਼ਹਿਰ ਦੀ ਜਿਹੜੀ ਵੱਡੀ ਸਮੱਸਿਆ ਜਿਹੜੀ ਹੈ ਤੁਸੀਂ ਹੱਲ ਕਰ ਪਾਓਗੇ? ਵੱਡੀ ਸਮੱਸਿਆ।
ਢਿੰਗੜਾ ਸਾਹਿਬ ਢਿੰਗੜਾ ਸਾਹਿਬ ਇਹ ਹੱਲ ਇਕੱਲੇ ਮੈਂ ਨਹੀਂ ਕਰਨੀ, ਇਹ ਹੱਲ ਕਰਨੀ ਰਲ ਮਿਲ ਕੇ ਸਾਰਿਆਂ ਨੇ।
ਜੀ ਜੀ ਜੀ
ਔਰ ਜੇ ਮੈਂ ਅੱਜ ਪਿਛਲੇ ਛੇ ਮਹੀਨੇ ਤੋਂ ਲੱਗਾ ਹੋਇਆ, ਇਹ ਸਮੱਸਿਆ ਦੱਸੀ, ਬਰਾੜ ਸਾਹਿਬ ਨੂੰ ਦੱਸੀ ਹੈ, ਹਾਈ ਕਮਾਂਡ ਦੱਸੀ ਹੈਗੀ ਆ, ਜੇ ਅੱਜ ਉੱਥੇ ਆਏ ਆ, ਤੁਹਾਨੂੰ ਉਹਨਾਂ ਨੂੰ ਯਕੀਨ ਦਿਵਾਇਆ ਔਰ ਭਰੇ ਮਨ 'ਤੇ ਉਹ ਇਹ ਅਨਾਉਂਸ ਕਰ ਚੁੱਕੇ ਆ ਵੀ ਇਹ ਹੱਲ ਕਰਾਂਗੇ ਅਸੀਂ।
ਜੀ ਜੀ ਇੱਕ
ਵੀ ਮੈਂ ਤੁਹਾਨੂੰ ਯਕੀਨ ਪੂਰਾ ਦਵਾਊਂਗਾ ਵੀ ਇਹ ਜਿਹੜਾ ਜਿਹੜੀ ਸਮੱਸਿਆ ਹੈ, ਜੋ ਪਰੇਸ਼ਾਨੀ ਹੈ, ਇਹ ਅਸੀਂ ਇੱਥੇ ਹੀ ਜੰਮੇ ਆ, ਪਲੇ ਆ।
ਬੱਗਾ ਸਾਹਿਬ, ਬੱਗਾ ਸਾਹਿਬ, ਮੈਂ ਇੱਕ ਸਵਾਲ ਜ਼ਰੂਰ ਕਰ ਦੇਣਾ, ਕੱਟ ਵੱਢ ਬਹੁਤ ਕੀਤੀ ਗਈ ਹੈ ਇਸ ਵਾਰਡ 'ਚੋਂ, ਬਹੁਤ ਕੱਟ ਵੱਢ ਕੀਤੀ ਆ, ਕਿੱਦਾਂ ਤੁਸੀਂ ਇਹਦੇ 'ਚ ਵਿਚਰੋਗੇ?
ਹਾਂਜੀ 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 ਹਾਂਜੀ। ਦੇਖੋ, ਗੱਲ ਹੀ ਇੱਦਾਂ ਜੀ, ਜੋ ਕੱਟਵੱਟ ਕੀਤੀ ਹੈਗੀ ਆ, ਦੇਖੋ ਮਿਹਨਤ ਕਰਨੀ ਹੈ, ਇੱਧਰ ਨਹੀਂ ਉੱਧਰ ਕਰ ਲਈ।
ਹੂੰ
ਦੇਖੋ, ਜਿਹਦੇ ਜਿਸ ਬੰਦੇ ਨੇ ਕੰਮ ਕਰਵਾਉਣਾ, ਜਿਹਨੂੰ ਕੰਮ ਕਰਨ ਦਾ ਸ਼ੌਂਕ ਹੈ, ਜਿਹੜਾ ਲੋਕਾਂ 'ਚ ਵਿਚਰਦਾ ਹੋਊਗਾ, ਉਹ ਜਿੱਧਰ ਮਰਜ਼ੀ ਪਾਸੇ ਚਲਾ ਜਾਵੇ, ਉਹਨੂੰ ਫਿਕਰ ਨਹੀਂ ਹੈ ਕੋਈ ਵੀ।
ਹਾਂ ਜੀ, ਚਲੋ ਤੁਹਾਡਾ ਤੇਰਾਂ ਨੰਬਰ ਕਨਫਰਮ ਹੈ।
ਹਾਂਜੀ, ਕਨਫਰਮ ਆ ਜੀ।
ਤੋ ਇਹ ਸੀ ਸਾਡੇ ਨਾਲ ਸੁਨੀਲ ਕੁਮਾਰ ਜੀ ਬੱਗਾ, ਜਿਨ੍ਹਾਂ ਨੇ ਕਿਹਾ ਤੇਰਾਂ ਨੰਬਰ ਦੇ ਇਹ ਜਾਣੀ ਕਿ ਉਮੀਦਵਾਰ ਹੈਗੇ ਨੇ। ਔਰ ਤੇਰਾਂ ਨੰਬਰ ਦੀ ਇੱਕ ਸਭ ਨਾਲੋਂ ਵੱਡੀ ਜਿਹੜੀ ਸਮੱਸਿਆ ਵਾ ਚਰਸੀ ਗੇਟ, ਚਰਸੀ ਬਾਜ਼ਾਰ ਦੀ ਆ, ਜਿੱਥੇ ਕਿ ਗੋਡੇ ਗੋਡੇ ਪਾਣੀ ਹਰ ਵੇਲੇ ਖੜਾ ਰਹਿੰਦਾ, ਹਰ ਵੇਲੇ ਗੋਡੇ ਗੋਡੇ ਪਾਣੀ ਖੜਾ ਰਹਿੰਦਾ ਆ। ਪਾਣੀ ਤੋਂ ਲੋਕੀ ਪਰੇਸ਼ਾਨ ਹੁੰਦੇ ਆ, ਬਦਬੂ ਵਾਲਾ ਪਾਣੀ, ਗੰਦਾ ਪਾਣੀ ਇੱਥੇ ਖੜੇ ਹੁੰਦਾ। ਇਹ ਜਿਹੜੇ ਆਉਣ ਵਾਲੇ ਜਿਹੜੇ ਸੁਭਾਵੀ ਜਿਹੜੀ ਬੱਗਾ ਜੀ ਆ, ਇਹਨੂੰ ਕਿਸ ਤਰ੍ਹਾਂ ਸੰਭਾਲਣਗੇ ਤੇ ਕਿਸ ਤਰ੍ਹਾਂ ਸਮੱਸਿਆਵਾਂ ਨੂੰ ਇਹਨਾਂ ਨੂੰ ਦੂਰ ਕਰਨਗੇ? ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।